ਜਿਹੜੇ ਅੱਜ ਕੱਢਿਆ ਜਾ ਰਿਹਾ ਮਾਰਚ ਕੱਢਿਆ ਜਾ ਰਿਹਾ ਕਿਸਾਨਾਂ ਵੱਲੋਂ,
ਮੈਂ ਜਤਿੰਦਰ ਸਿੰਘ ਛੀਨਾ, ਸੂਬਾ ਮੀਤ ਪ੍ਰਧਾਨ, ਕਿਰਤੀ ਕਿਸਾਨ ਯੂਨੀਅਨ, ਆਗੂ ਸੰਯੁਕਤ ਕਿਸਾਨ ਮੋਰਚਾ। ਅੱਜ ਦਾ ਜਿਹੜਾ ਇਹ ਪ੍ਰੋਗਰਾਮ ਆ, ਅਸੀਂ ਸ਼ਹਿਰ 'ਚ ਮਾਰਚ ਲੱਗੇ ਹਾਂ ਕਰਨ, ਜਿਹੜਾ ਮਾਰਚ ਹਾਲ ਗੇਟ ਥੋਣੀ ਹੁੰਦਾ ਆ, ਕਟੜਾ ਜੈਮਲ ਸਿੰਘ ਤੋਂ ਵਾਪਸ ਹੋ ਕੇ ਰਾਮਬਾਗ ਥੋਣੀ ਜਾ ਕੇ ਬੱਸ ਸਟੈਂਡ ਤੋਂ ਪੁਤਲੀ ਘਰ ਜਾ ਕੇ ਖਤਮ ਹੋ ਗਿਆ। ਅੱਜ ਦੇ ਮਾਰਚ ਦਾ ਸੱਦਾ ਵੀ ਸੋਲਾਂ ਫਰਵਰੀ ਨੂੰ ਸਾਰੇ ਜਿਹੜਾ ਉਹ ਡਟ ਕੇ ਪੰਜਾਬ ਦੇ ਲੋਕ ਬੰਦ ਕਰਨ, ਤਾਂ ਕਿ ਪੰਜਾਬ ਪੂਰਾ ਬੰਦ ਹੋਵੇ ਤੇ ਅਗਲੇ ਕਿਸਾਨ ਸੰਘਰਸ਼ ਦੇ ਵਿੱਚ ਪੰਜਾਬ ਫੇਰ ਇੱਕ ਮੋਹਰੀ ਰੋਲ ਜਿਹੜਾ ਉਹ ਅਦਾ ਕਰ ਸਕੇ। ਅੱਜ ਦੇਸ਼ ਦੇ ਅੰਦਰ ਕਾਰਪੋਰੇਟ ਦੇ ਏਜੰਡੇ ਤੇ ਆਪੋਜੀਸ਼ਨ, ਬੀਜੇਪੀ, ਇਹ ਸਾਰੇ ਸਹਿਮਤ ਨੇ। ਇਸ ਕਰਕੇ ਆਪੋਜੀਸ਼ਨ ਜਿਹੜੀ ਆ ਉਹ ਬੀਜੇਪੀ ਦੇ ਅੱਗੇ, ਮੋਦੀ ਦੇ ਅੱਗੇ ਬਿਲਕੁਲ ਧਰਾਸ਼ਾਹੀ ਆ। ਦੇਸ਼ ਦੇ ਲੋਕ ਆਪੋਜੀਸ਼ਨ ਬਣਨਗੇ। ਸਾਡੀ ਕੋਸ਼ਿਸ਼ ਇਹ ਆ ਵੀ ਦੇਸ਼ ਦੇ ਲੋਕਾਂ ਨੂੰ ਉਠਾਇਆ ਜਾਵੇ ਤੇ ਇਹਦੇ ਤੇ ਇੱਕ ਵੱਡਾ ਅੰਦੋਲਨ ਖੜਾ ਕੀਤਾ ਜਾਵੇ ਔਰ ਚੋਣਾਂ 'ਚ ਮੋਦੀ ਨੂੰ ਕਾਰਪੋਰੇਟ ਦੇ ਏਜੰਡੇ ਤੇ ਘੇਰ ਕੇ ਕਾਰਪੋਰੇਟ ਦਾ ਜਿਹੜਾ ਉਹਦਾ ਏਜੰਡਾ ਉਹਨੂੰ ਖੁੰਡਿਆ ਕੀਤਾ ਜਾਵੇ ਤੇ ਫਾਸ਼ੀਵਾਦ ਨੂੰ ਜਿਹੜਾ ਉਹ ਹਰਾਇਆ ਜਾਵੇ। ਇਹ ਮੇਨ ਏਜੰਡਾ ਸੋਲਾਂ ਫਰਵਰੀ ਦੇ ਬੰਦ ਦਾ ਤੇ ਦੇਸ਼ ਦੇ ਅੰਦੋਲਨ।
ਇਹ ਤੁਹਾਡੇ ਵੱਲੋਂ ਇਹ ਸੰਦੇਸ਼ ਦੁਕਾਨਦਾਰਾਂ ਨੂੰ ਦਿੱਤਾ ਜਾਏਗਾ ਜੀ?
ਬਿਲਕੁਲ, ਦੁਕਾਨ ਤੋਂ ਮੈਂ ਤਾਂ ਉਤਰਾ ਇਹ ਬੰਦ ਜਿਹੜਾ ਸਫਲ ਹੋਊਗਾ, ਕਿਉਂਕਿ ਵਪਾਰ ਮੰਡਲ ਨੇ ਆਲਰੇਡੀ ਇਹਦੀ ਹਮਾਇਤ ਕਰ ਦਿੱਤੀ ਹੋਈ। ਉਹਨਾਂ ਆਪਣੀਆਂ ਜਥੇਬੰਦੀਆਂ ਦੀ ਮੀਟਿੰਗ ਕਰਕੇ ਸਾਰੇ ਦੁਕਾਨਦਾਰ ਭਰਾਵਾਂ ਨੂੰ ਸੁਨੇਹਾ ਦਿੱਤਾ ਆ। ਪਰ ਅਸੀਂ ਸਮਝਦੇ ਹਾਂ ਵੀ ਅਸੀਂ ਕੋਈ ਇਹੋ ਜਿਹੀ ਨੁੱਕਰ ਰਹਿ ਨਾ ਜਾਏ ਜਿੱਥੋਂ ਤੱਕ ਆਵਾਜ਼ ਨਾ ਸਾਡੀ ਜਾਵੇ। ਸੋ ਇਹ ਆਵਾਜ਼ ਪਹੁੰਚਾਉਣ ਲਈ, ਘਰ ਘਰ ਸੁਨੇਹਾ ਪਹੁੰਚਾਉਣ ਲਈ ਇਹ ਇੱਕ ਜਿਹੜੀ ਕੋਸ਼ਿਸ਼ ਆ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਜਿਹੜੀਆਂ ਅੰਮ੍ਰਿਤਸਰ ਦੀਆਂ ਉਹ ਕਰ ਰਹੀਆਂ। ਧੰਨਵਾਦ।
ਭਾਰਤ ਬੰਦ ਦੇ ਮੁੱਦੇ ਆ। ਭਾਰਤ ਬੰਦ ਦੇ ਕੀ ਮੁੱਦੇ ਆ? ਵੀ ਜਿਹੜਾ ਕਾਰਪੋਰੇਟ ਏਜੰਡਾ ਮੋਦੀ ਦਾ, ਜਿਹਦੇ ਤਹਿਤ ਸਾਰੀਆਂ ਸਰਕਾਰੀ ਅਦਾਰੇ, ਬੈਂਕ, ਹਸਪਤਾਲ, ਰੇਲ, ਹਵਾਈ ਜਹਾਜ਼, ਬੰਦਰਗਾਹਾਂ, ਕੋਲ ਮਾਈਨਜ਼ ਕਰ ਰਹੇ ਆ, ਨਿੱਜੀ ਹੱਥਾਂ 'ਚ ਦੇ ਰਿਹਾ। ਇਹਦੇ ਖਿਲਾਫ ਦੇਸ਼ ਦੇ ਸਮੁੱਚੇ ਕਿਸਾਨ, ਮਜ਼ਦੂਰ, ਸਨਅਤੀ ਕਾਮੇ, ਮੁਲਾਜ਼ਮ ਸਾਰੇ ਰਲ ਕੇ ਸੋਲਾਂ ਤਰੀਕ ਨੂੰ ਗਿਆਰਾਂ ਵਜੇ ਤੋਂ ਚਾਰ ਵਜੇ ਤੱਕ ਭਾਰਤ ਬੰਦ ਕਰ ਰਹੇ ਆ। ਇਹ ਬੰਦ ਦਾ ਜਿਹੜਾ ਬੜਾ ਪਵਿੱਤਰ ਇਹ ਨਾਰਾ, ਦੋ ਮਹੀਨੇ ਤੋਂ ਤਿਆਰੀ ਸੀ ਇਹਦੀ। ਇਹ ਬੰਦ ਨੂੰ ਕਾਮਯਾਬ ਕਰਨ ਲਈ ਅੱਜ ਸ਼ਹਿਰ ਚ ਮਾਰਚ ਹੈ।
ਇਸ ਮਾਰਚ ਦਾ ਕੀ ਮਕਸਦ ਹੈ?
ਮਾਰਚ ਲੋਕਾਂ ਨੂੰ ਅਵੇਅਰ ਕਰਾਂਗੇ, ਬੇਨਤੀ ਕਰਾਂਗੇ, ਸਬਮਿਸ਼ਨ ਕਰਾਂਗੇ ਵੀ ਯਾਰ ਗਿਆਰਾਂ ਤੋਂ ਚਾਰ ਵਜੇ ਆਪਣੇ ਕਾਰੋਬਾਰ ਬੰਦ ਰੱਖੋ। ਅਸੀਂ ਧੱਕਾ ਕਿਸੇ ਨਾਲ ਨਹੀਂ ਕਰਨਾ, ਕਿਸੇ ਨੂੰ ਡਰਾਉਣਾ ਨਹੀਂ, ਕਿਸੇ ਨੂੰ ਗਾਲ ਮੰਦਾ ਕਰਕੇ ਨਹੀਂ ਬੰਦ ਕਰਾਉਣਾ। ਜਿੰਨੇ ਲੋਕ ਰਿਸਪੌਂਸ ਦੇਣਗੇ ਓਕੇ, ਝਗੜਾ ਕਿਸੇ ਨਾਲ ਨਹੀਂ ਕਰਨਾ।
ਨਾਂ ਦੱਸ ਕੇ ਜਿਹੜਾ ਅੱਜ ਪ੍ਰੋਟੈਸਟ ਮਾਰਚ ਕੀਤਾ ਜਾ ਰਿਹਾ, ਕੀ ਮਕਸਦ ਹੈ ਜੀ ਇਹਦਾ?
ਬਲਬੀਰ ਸਿੰਘ ਮੂਧਲ, ਜ਼ਿਲ੍ਹਾ ਪ੍ਰਧਾਨ ਪੰਜਾਬ ਕਿਸਾਨ ਯੂਨੀਅਨ ਰੁਲਦੂ ਸਿੰਘ ਮਾਨਸਾ ਵਾਲੀ। ਵੇਖੋ ਜੀ, ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਨਾਲ ਸੰਬੰਧਿਤ ਜਿੰਨੀਆਂ ਜਥੇਬੰਦੀਆਂ ਵਾ ਤੇ ਟ੍ਰੇਡ ਯੂਨੀਅਨਾਂ, ਵਿਦਿਆਰਥੀ ਤੇ ਨੌਜਵਾਨ ਜਥੇਬੰਦੀਆਂ, ਸਾਰੀਆਂ ਟ੍ਰੇਡ ਯੂਨੀਅਨ, ਆੜ੍ਹਤੀ ਐਸੋਸੀਏਸ਼ਨਾਂ ਵੱਲੋਂ ਜਿਹੜੀ ਹਮਾਇਤ ਪ੍ਰਾਪਤ ਹੈ ਇਸ ਬੰਦ ਨੂੰ ਸੋਲਾਂ ਤਰੀਕ ਨੂੰ, ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਸ਼ਹਿਰ ਸਾਰੇ ਸ਼ਹਿਰ ਦੇ ਅੰਦਰ ਇਹ ਜਿਹੜਾ ਮੋਟਰਸਾਈਕਲ ਮਾਰਚ ਆ, ਦੁਕਾਨਦਾਰਾਂ ਨੂੰ ਤੇ ਹੋਰ ਵੀਰਾਂ ਨੂੰ ਅਪੀਲ ਕਰ ਰਹੇ ਆ ਕਿ ਸੋਲਾਂ ਤਰੀਕ ਨੂੰ ਤੁਸੀਂ ਸਾਡਾ ਇਹ ਸਾਥ ਦੇ ਕੇ ਇਸ ਬੰਦ ਨੂੰ ਸਫਲ ਬਣਾਓ, ਤਾਂ ਕਿ ਅਸੀਂ ਜਿਹੜੀ ਸੈਂਟਰ ਦੀ ਸਰਕਾਰ ਆ, ਜਿਹੜੀ ਇਸ ਵੇਲੇ ਆਪਣੇ ਬਹੁਤ ਹੋਸ਼ ਹਵਾਸ ਗਵਾ ਚੁੱਕੀ ਆ ਔਰ ਦੇਸ਼ ਜਿਹੜਾ ਵਾ ਅੱਜ ਫਾਸਿਜ਼ਮ ਦਾ ਰੂਪ ਅਖਤਿਆਰ ਕਰ ਚੁੱਕਾ ਵਾ, ਜੇ ਉਹਨੂੰ ਮੋੜਾ ਦੇਣਾ ਤੇ ਜਥੇਬੰਦੀਆਂ ਦੇ ਸਕਦੀਆਂ, ਸਾਰੀਆਂ ਇਕੱਤਰ ਹੋ ਗਏ। ਇਸ ਕਰਕੇ ਇਹ ਸਾਰੀਆਂ ਜਿਹੜੀਆਂ ਜਥੇਬੰਦੀਆਂ ਸਾਡੀ ਹਮਾਇਤ ਤੇ ਆ। ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਸੋਲਾਂ ਤਰੀਕ ਨੂੰ ਬੰਦ ਦਾ ਸਾਡਾ ਸਾਥ ਦੇ ਕੇ ਇਸ ਬੰਦ ਨੂੰ ਸਫਲ ਬਣਾਓ, ਤਾਂ ਕਿ ਜਿਹੜੀਆਂ ਰਹਿੰਦੀਆਂ ਮੰਗਾਂ, ਜਿਹੜੀਆਂ ਪਿਛਲੇ ਸਮੇਂ ਦਿੱਲੀ ਦੇ ਅੰਦਰ ਜੋ ਮੋਰਚਾ ਵਾਪਸ ਆਇਆ, ਉਦੋਂ ਜਿਹੜੀਆਂ ਮੰਗਾਂ ਰਹਿੰਦੀਆਂ ਸੀ, ਉਹਨਾਂ ਨੂੰ ਮਨਾਉਣ ਵਾਸਤੇ ਜਿਹੜਾ ਸਾਰਾ ਜਿਹੜਾ ਮੋਰਚਾ ਜਿਹੜਾ ਆਪਾਂ ਸਫਲ ਹੋਈਏ, ਤਾਂ ਕਿ ਸਰਕਾਰ ਤੇ ਪ੍ਰੈਸ਼ਰ ਬਣਾ ਸਕੀਏ। ਕਿਉਂਕਿ ਜਿਸ ਢੰਗ ਦੇ ਨਾਲ ਅੱਜ ਹਰਿਆਣੇ ਦੇ ਵਿੱਚ ਉਥੋਂ ਦੀ ਬੀਜੇਪੀ ਦੀ ਸਰਕਾਰ, ਭਾਵੇਂ ਬੇਸ਼ੱਕ ਉਹ ਜਥੇਬੰਦੀਆਂ ਸਾਡੇ ਨਾਲ ਸਹਿਮਤ ਨਹੀਂ, ਪਰ ਜਿਸ ਤਰ੍ਹਾਂ ਦਾ ਰੂਪ ਉੱਥੇ ਅਖਤਿਆਰ ਕੀਤਾ ਉੱਥੋਂ ਦੀ ਸਰਕਾਰ ਨੇ, ਸੈਂਟਰ ਦੀ ਸਰਕਾਰ ਨੇ, ਉਹਦੀ ਨਿੰਦਣਯੋਗ ਆ। ਅਸੀਂ ਉਹਦੀ ਪੁਰਜ਼ੋਰ ਨਿਖੇਧੀ ਕਰਦੇ ਆ, ਕਿਉਂਕਿ ਕਿਸੇ ਦੇਸ਼ ਦੇ ਵਿੱਚ ਵੀ ਜਿਹੜੇ ਆਜ਼ਾਦ ਲੋਕ ਆ, ਕੁਝ ਉਹਨਾਂ ਦੇ ਹੱਕ ਕੁਚਲਣਾ ਇਹ ਠੀਕ ਨਹੀਂ। ਉਹਨਾਂ ਨੂੰ ਆਪਣਾ ਹੱਕ ਹੋਣਾ ਚਾਹੀਦਾ, ਉਹ ਪ੍ਰੋਟੈਸਟ ਕਰ ਸਕਦੇ ਆ।